ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੇ, ਗੁਰੂ ਸਵਾਰਿਓ, ਆਪਾਂ ਵਿਚਾਰ ਕਰਦੇ ਹਾਂ ਅੱਜ ਧੰਨ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਫਰਮਾਨ ਕਰਦੇ ਨੇ ਆਨੰਦ ਸਾਹਿਬ ਦੀ ਅਠਾਈਵੀਂ ਪੌੜੀ ਦੇ ਵਿੱਚ ਕਿ ਉਹ ਪਰਮਾਤਮਾ ਨੂੰ ਕਿਉਂ ਸਿਮਰਨਾ ਚਾਹੀਦਾ, ਕਿਉਂ ਨਹੀਂ ਵਿਸਾਰਨਾ ਚਾਹੀਦਾ। ਅਸੀਂ ਇਸ ਸੰਸਾਰ ਦੇ ਉੱਤੇ ਆ ਕੇ ਭੁੱਲ ਜਾਂਦੇ ਹਾਂ ਵੀ ਮਹਾਰਾਜ ਸੱਚੇ ਪਾਤਸ਼ਾਹ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਸੋ ਕਿਉ ਮਨੋ ਵਿਸਾਰੀਏ, ਉਹ ਪਰਮਾਤਮਾ ਨੂੰ ਕਿਉਂ ਮਨੋਂ ਵਿਸਾਰੀਏ ਆਪਾਂ? ਨਹੀਂ ਵਿਸਾਰਨਾ ਚਾਹੀਦਾ, ਕਿਉਂਕਿ ਉਹ ਪਰਮਾਤਮਾ ਨੇ ਮਾਤਾ ਕੇ ਉਦਰ ਮਹਿ ਪ੍ਰਿਤਪਾਲ ਕਰੇ, ਸੋ ਕਿਉ ਮਨੋ ਵਿਸਾਰੀਐ। ਜਦੋਂ ਤੇਰਾ ਅਜੇ ਦੁਨੀਆ ਤੇ ਜਨਮ ਨਹੀਂ ਸੀ ਹੋਇਆ, ਚਾਰ ਚੁਫੇਰੇ ਤੂੰ ਬੰਦ ਸੀ, ਉਸ ਵਕਤ ਤੇਰੀ ਉਹਨੇ ਉੱਥੇ ਪ੍ਰਤਿਪਾਲਣਾ ਕੀਤੀ, ਕਿਉਂਕਿ ਜਿਸ ਪੇਟ ਦੇ ਅੰਦਰ ਗਰਮੀ ਵੀ ਹੈ, ਸਭ ਕੁਛ ਹੈ, ਅਗਨੀ ਹੈ, ਉੱਥੇ ਤੇਰੀ ਪ੍ਰਤਿਪਾਲਣਾ ਕਰ ਰਿਹਾ। ਪਾਤਸ਼ਾਹ ਜੀ ਦਾ ਫਰਮਾਨ ਹੈ, ਮੁਖ ਤਲੇ ਪੈਰ ਉਪਰੋ ਵਸੰਦੋ ਕਹਤੜੇ ਤਾਏ, ਸੋ ਕਿਉ ਧਣੀ ਵਿਸਾਰਿਓ ਉਦਰੇ ਜਿਸ ਦੇ ਨਾਏ। ਕਹਿੰਦੇ ਜਦੋਂ ਤੇਰਾ ਮੁਖ ਥੱਲੇ ਸੀ, ਪੈਰ ਉੱਪਰ ਸੀ, ਮੂਧਾ ਪਿਆ ਸੀ, ਬੜਾ ਤੰਗ ਜਗ੍ਹਾ ਸੀ ਜਿੱਥੇ ਤੂੰ ਵਸਿਆ ਹੋਇਆ ਸਾਂ, ਉੱਥੇ ਤੇਰੀ ਉਹਨੇ ਪ੍ਰਤਿਪਾਲਣਾ ਕੀਤੀ, ਉਹਦੇ ਨਾਮ ਦੇ ਸਿਮਰਨ ਦੇ ਰਾਹੀਂ ਤੂੰ ਇਸ ਸੰਸਾਰ ਵਿੱਚ ਜਨਮ ਲਿਆ ਤੇ ਮਾਤਾ ਦੇ ਉਦਰ ਵਿੱਚ ਤੇਰੀ ਪ੍ਰਤਿਪਾਲਣਾ ਕੀਤੀ ਹੈ, ਫਿਰ ਉਸ ਨੂੰ ਕਿਉਂ ਵਿਸਾਰਿਆ? ਉਹਨੂੰ ਨਹੀਂ ਵਿਸਾਰਨਾ ਚਾਹੀਦਾ। ਮਨੋ ਕਿਉ ਵਿਸਾਰੀਏ ਏਵਡ ਦਾਤਾ, ਜੇ ਅਗਨ ਮੇ ਆਹਾਰ ਪਹੁੰਚਾਵੇ। ਕਹਿੰਦੇ ਉਹਨੂੰ ਮਨੋ ਕਿਉਂ ਨਹੀਂ ਵਿਸਾਰਨਾ ਚਾਹੀਦਾ ਏਡੇ ਵੱਡੇ ਦਾਤੇ ਨੂੰ, ਜਿਹੜਾ ਤੈਨੂੰ ਮਾਤਾ ਦੇ ਪੇਟ ਦੀ ਅਗਨ ਦੇ ਵਿੱਚ ਤੇਰਾ ਭੋਜਨ ਪਹੁੰਚਾ ਰਿਹਾ ਹੈ, ਉੱਥੇ ਤੈਨੂੰ ਖਾਣ ਨੂੰ ਮਿਲ ਰਿਹਾ ਹੈ, ਤੇਰੀ ਪਰਵਰਿਸ਼ ਹੋ ਰਹੀ ਹੈ। ਜੇ ਅਗਨ ਮੈਂ ਆਹਾਰ ਪਹੁੰਚਾਵੇ, ਜੇ ਉਸ ਅਗਨੀ ਦੇ ਵਿੱਚ ਤੈਨੂੰ ਖਾਣਾ ਦੇ ਭੇਜ ਰਿਹਾ, ਉਸ ਨੂੰ ਕਿ ਪੋਇ ਨਾ ਸਕੀ ਜਿਸ ਨੂੰ ਆਪਣੀ ਲਿਵ ਲਾਵੈ।
ਤੇ ਪਿਆਰਿਆ, ਜਿਸ ਨੂੰ ਉਹ ਆਪਣੇ ਨਾਲ ਜੋੜ ਲੈਂਦਾ ਹੈ, ਉਸ ਨੂੰ ਫਿਰ ਜਿਹੜੀ ਉਹ ਅਗਨੀ ਆ ਪੁੱਗ ਨਹੀਂ ਸਕਦੀ। ਉੱਥੇ ਤੈਨੂੰ ਬਚਾਇਆ ਤੇ ਜੈਸੀ ਅਗਨ ਉਦਰ ਮੈਂ ਤੈਸੀ ਬਾਹਰ ਮਾਇਆ। ਜਿਹੋ ਜਿਹੀ ਅਗਨ ਉਦਰ ਦੇ ਵਿੱਚ ਸੀ, ਉਹੋ ਜਿਹੀ ਬਾਹਰ ਮਾਇਆ ਦੀ ਅਗਨ ਵੀ ਹੈਗੀ ਆ ਸੰਸਾਰ ਦੇ ਵਿੱਚ। ਵੇਖੀਂ ਕਿਤੇ ਇਹਦੇ ਵਿੱਚ ਨਾ ਸੜ ਜੀਂ। ਜਿਵੇਂ ਤੂੰ ਉੱਥੇ ਲਿਵ ਲਾ ਕੇ ਉਹਦੇ ਨਾਲ ਆਪਣਾ ਪਾਰ ਉਤਾਰਾ ਕਰ ਲਿਆ, ਇਸ ਤਰ੍ਹਾਂ ਹੁਣ ਸੰਸਾਰ ਵਿੱਚ ਆ ਕੇ ਵੀ ਆਪਣਾ ਕਰਨਾ। ਆਪਣੀ ਲਿਵ ਆਪੇ ਲਾਈ ਗੁਰਮੁਖ ਸਦਾ ਸੰਭਾਲੀਐ। ਕਹਿੰਦੇ ਆਪਣੀ ਲਿਵ ਪਰਮਾਤਮਾ ਆਪ ਲਾ ਦਿੰਦਾ ਹੈ। ਗੁਰਮੁਖ ਜਨ ਉਹਨੂੰ ਯਾਦ ਕਰਦੇ ਨੇ। ਕਹੈ ਨਾਨਕ ਏਵਡ ਦਾਤਾ ਸੋ ਕਿਉ ਮਨੋ ਵਿਸਾਰੀਐ। ਗੁਰੂ ਅਮਰਦਾਸ ਮਹਾਰਾਜ ਕਹਿੰਦੇ ਨੇ, ਨਾਨਕ ਹੈ ਏਡਾ ਵੱਡਾ ਉਹ ਦਾਤਾ ਹੈ ਤੇ ਫਿਰ ਉਹਨੂੰ ਮਨੋਂ ਕਿਉਂ ਵਿਸਾਰੀਏ ਆਪਾਂ? ਉਹਨੂੰ ਮਨੋਂ ਨਹੀਂ ਵਿਸਾਰਨਾ ਚਾਹੀਦਾ, ਕਿਉਂਕਿ ਉਹਦੇ ਸਿਮਰਨ ਕਰਕੇ ਹੀ ਤੇਰਾ ਜਨਮ ਹੋਇਆ ਹੈ, ਉਹਦੀ ਕਿਰਪਾ ਨਾਲ ਹੀ ਸੰਸਾਰ ਵੇਖਿਆ ਹੈ। ਕਿਹੋ ਜਿਹੇ ਕੁਹੱਤੜੇ ਥਾਂ ਤੋਂ ਤੈਨੂੰ ਬਚਾ ਕੇ ਉਹਨੇ ਸੰਸਾਰ ਵਿੱਚ ਜਨਮ ਦਿੱਤਾ। ਇਸ ਵਾਸਤੇ ਆਪਣੇ ਜੀਵਨ ਨੂੰ ਸਫਲਾ ਕਰ ਜਾ, ਉਹਦੇ ਨਾਲ ਆਪਣੀ ਲਿਵ ਜੋੜ ਲੈ। ਕਾਰ ਵਿਹਾਰ ਕਰਦੇ ਹੋਏ ਵੀ ਉਹਦਾ ਸਿਮਰਨ ਕਰਿਆ ਕਰ। ਇਹ ਸੀ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਕਿ ਮਾਤਾ ਕੇ ਉਦਰ ਮੈਂ ਪ੍ਰਿਤਪਾਲ ਕਰੇ, ਸੋ ਕਿਉ ਮਨੋ ਵਿਸਾਰੀਏ। ਬਈ ਉਹਨੂੰ ਕਿਉਂ ਵਿਸਾਰੀਏ ਆਪਾਂ, ਜਿਹੜਾ ਪਰਮਾਤਮਾ ਮਾਤਾ ਦੇ ਉਦਰ ਵਿੱਚੋਂ ਸਾਨੂੰ ਬਚਾ ਕੇ ਲਾਇਆ, ਉਹਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।